ਹੈਲੋ, ਹਾਂ ਚਾਚੀ।
ਹੈਲੋ, ਕਿਵੇਂ ਹਰਦੀਪ?
ਠੀਕ ਚਾਚੀ, ਵਧੀਆ। ਖੇਤ ਸੀਗਾ ਇੱਥੇ ਮੈਂ, ਦੱਸੋ ਕਿਵੇਂ ਹੋ?
ਮਾੜੇ ਹੀ ਆ, ਤੁਸੀਂ ਕਿਵੇਂ ਆ ਪਹਿਲਾਂ ਦੱਸੋ।
ਕੁਛ ਨਹੀਂ, ਬਸ ਵਧੀਆ ਲੱਗਿਆ ਵੈਸੇ ਤਾਂ 3 ਦਿਨ ਪਹਿਲਾਂ ਜਿਹੜੀ ਹੋਈ ਸੀ ਮੁਲਾਕਾਤ। ਮੈਨੂੰ ਤੇਰੇ ਨਾਲ ਰਹਿ ਕੇ ਤਾਂ ਵਧੀਆ ਹੀ ਲੱਗਦਾ, ਹੋਰ ਮਾੜਾ ਥੋੜੀ ਹੁੰਦਾ।
ਅੱਛਾ। ਵਧੀਆ ਲੱਗਦਾ ਤਾਂ ਮੇਰੇ ਤਾਂ ਹੁਣ ਮੈਂ ਮੇਰੇ ਤਾਂ ਜਵਾਕ ਹੋਣ ਵਾਲਾ ਹੋ ਗਿਆ, ਹੁਣ ਮੈਂ ਕੀ ਕਰਾਂ?
ਲੈ, ਐਂ ਕਿਵੇਂ ਹੋਣ ਵਾਲਾ ਹੋਊਗਾ ਚਾਚੀ, ਤੈਨੂੰ ਕੀ ਕਹੀ ਜਾਂਦੀ ਤੂੰ ਮੇਰੇ ਨਾਲ, ਦੱਸ।
ਹੋਰ ਮੈਂ ਹੋਰ ਕੀ ਕਰਾਂ? MCI ਨੂੰ 3 ਹੀ ਦਿਨ ਹੋਏ ਸੀ, ਉਦੋਂ ਤੁਹਾਡੇ ਨਾਲ ਮਿਲੀ। ਤੁਹਾਡੇ ਚਾਚੂ ਨੂੰ ਤਾਂ ਮਿਲੇ ਨੂੰ 15 ਦਿਨ ਹੋ ਗਏ, ਮੇਰੇ ਨਾਲ ਮਿਲੇ ਹੀ ਨਹੀਂ ਗੇ।
ਹੂੰ। ਚਾਚੀ ਤੂੰ ਮਾੜਾ ਮੋਟਾ ਤੂੰ ਸਿਆਣੀ ਸੋਚੀ ਐ, ਚਲੋ ਮੈਂ ਤਾਂ ਜਵਾਕ ਐ, ਤਾਂ ਤੈਨੂੰ ਮੈਂ ਇਹ ਸੋਚਣਾ ਚਾਹੀਦਾ ਵੀ ਮੈਂ ਲਿਫਾਫਾ ਯੂਜ਼ ਕੀਤਾ ਤਾਂ ਸੀਗਾ ਉਸ ਟਾਈਮ, ਐਂ ਕਿਵੇਂ ਹੋ ਗਿਆ ਦੱਸ?
ਮੈਨੂੰ ਨੀ ਪਤਾ ਗਾ, ਮੈਨੂੰ ਪਤਾ ਨੀ ਕਿਵੇਂ ਹੋਇਆ ਕਿਵੇਂ ਨਾ, ਪਰ ਮੈਂ ਪ੍ਰੈਗਨੈਂਟ ਹੋ ਗਈ ਹੁਣ, ਮੈਨੂੰ ਨੀ ਪਤਾ ਗਾ। ਤੇਰੇ ਚਾਚੇ ਦਾ ਨਾਮ ਵੀ ਨੀ ਲੈ ਸਕਦੀ।
ਕਿਵੇਂ ਹੋ ਗਈ? ਚਾਚੇ ਦਾ ਕਿਵੇਂ ਨਹੀਂ ਲੈ ਸਕਦੀ ਚਾਚੇ ਦਾ ਨਾਂ ਤੂੰ? ਜਦੋਂ ਮੈਂ ਤੂੰ ਦੇਖ ਵੀ ਆਪਾਂ ਪਹਿਲਾਂ ਆਪਾਂ ਮਿਲੇ ਆ ਜਦੋਂ, ਮੇਰੀ ਗੱਲ ਧਿਆਨ ਨਾਲ ਸੁਣ ਪਹਿਲਾਂ ਮੇਰੀ। ਚਲ ਮੈਂ ਖੇਤ 'ਚ ਐ, ਮੈਂ ਚਲੋ ਸੀਰੀ ਲੱਗਿਆ ਪਿਆ, ਮੈਂ ਪਾਸੇ ਹੋ ਕੇ ਗੱਲ ਕਰਦਾ। ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ, ਧਿਆਨ ਨਾਲ ਇਹ ਸੁਣ ਕਿ ਪਹਿਲਾਂ ਤਾਂ ਆਪਾਂ ਸਿੱਧਾ ਸਿੱਧਾ ਕਰੀ ਗਏ ਹਨਾ।
ਹਮ, ਹਮ, ਹਾਂ।
ਜਦੋਂ ਤੁਸੀਂ ਆਖਿਆ ਸੀ ਵੀ ਜਦੋਂ ਹੋਣ ਵਾਲਾ ਜੇ ਹੋਵੇ ਤੂੰ ਉਦੋਂ ਮਤਲਬ ਉਹ ਲਿਫਾਫਾ ਲੈ ਆਈ ਹਨਾ, ਉਦੋਂ ਲਾ ਲਈ। ਵੀ ਪਹਿਲਾਂ ਵੀ ਸ਼ੁਰੂ ਤੋਂ ਹੀ ਆਪਾਂ ਲਿਫਾਫਾ ਲਾ ਕੇ ਕਰੀਏ ਤਾਂ ਚਲੋ ਗੱਲ ਜੀ ਬਣਦੀ ਵੀ ਨਹੀਂ। ਪਹਿਲਾਂ ਤਾਂ ਬੰਦਾ
ਹਾਂ, ਤੇ ਪਹਿਲੇ ਕੋਈ
ਪਹਿਲਾਂ ਚਲੋ ਬਿਨਾਂ ਲਿਫਾਫੇ ਤੋਂ ਆਪਾਂ ਮਤਲਬ ਕਰੀ ਗਏ ਕਿੰਨਾ ਚਿਰ, 15-20 ਮਿੰਟ, ਅੱਧਾ ਘੰਟਾ, ਅੱਧਾ ਘੰਟਾ ਕਰੀ ਗਏ ਹੋਵਾਂਗੇ ਬਿਨਾਂ ਲਿਫਾਫੇ ਤੋਂ। ਓਨਾ ਚਿਰ ਤਾਂ ਨਹੀਂ ਹੋਇਆ ਸੀ ਵਿੱਚ ਮੇਰਾ। ਮੈਂ ਇਸ ਗੱਲ ਦੀ ਮੈਂ ਗਰੰਟੀ ਲੈਂਦਾ, ਇਸ ਗੱਲ ਦੀ ਮੈਨੂੰ ਚੰਗੇ ਤਰੀਕੇ ਨਾਲ ਯਾਦ ਹੈ। ਮੈਂ ਕਿਹੜਾ ਕੋਈ ਨਸ਼ੇ ਪੱਤੇ ਸੀਗਾ ਜਾਂ ਮੈਂ ਕੋਈ ਦਾਰੂ ਪੀਤੀ ਸੀ ਜਾਂ ਕੋਈ ਹੋਰ। ਹੂੰ।
ਨਹੀਂ, ਹੁਣ ਤੁਹਾਡਾ ਹੈ ਨੀ ਗਾ ਕਿ ਇਹ ਤੁਸੀਂ ਦੱਸੋ ਪਹਿਲਾਂ ਫਿਰ।
ਤਾਂ ਮੈਂ ਚਾਚੀ ਮੇਰੀ ਗੱਲ ਸੁਣ ਵੀ ਮੇਰਾ ਹੋ ਹੀ ਨਹੀਂ ਸਕਦਾ ਇਹ, ਮੈਂ ਸ਼ੋਰ ਹਾਂ ਇਸ ਗੱਲ ਨੂੰ ਲੈ ਕੇ।
ਹਮ।
ਹਾਂ, ਚਾਚੇ ਨਾਲ ਕੀਤਾ ਹੋਊਗਾ, ਤੂੰ ਤਾਂ ਭੁੱਲ ਗਈ ਹੋਏਂਗੀ, ਚਾਚੇ ਨੂੰ ਬੜਾ ਪਤਾ ਲੱਗਦਾ ਹੈ। ਹੈਂ?
ਨਹੀਂ ਕੀਤਾ ਮੈਂ ਤੁਹਾਡੇ ਚਾਚੇ ਨਾਲ, 15 ਦਿਨ ਹੋ ਗਏ, ਉਹ ਮੈਨੂੰ ਮਿਲੇ ਹੀ ਨਹੀਂ ਗੇ।
ਅੱਛਾ, ਫਿਰ ਚਾਚੀ ਫਿਰ ਮੇਰੀ ਗੱਲ ਵੀ ਫਿਰ ਮੈਂ ਵੀ ਤਾਂ ਉਹ ਲਾਇਆ ਸੀ ਨਾ ਉੱਤੇ, ਮੈਂ ਵੀ ਬਿਨਾਂ ਲਾਏ ਤਾਂ ਮੈਂ ਕੀਤਾ ਹੀ ਨਹੀਂ, ਵਿੱਚ ਨਹੀਂ ਹੋਇਆ ਗਾ।
ਹਾਂ, 15 ਦਿਨ।
ਮੈਂ ਇਸ ਗੱਲ ਦੀ ਮੈਂ ਗਰੰਟੀ ਲੈਂਦਾ ਇਸ ਗੱਲ ਦੀ।
ਲਾਇਆ ਸੀਗਾ, ਮੈਨੂੰ ਨੀ ਪਤਾ ਕਿਵੇਂ ਹੋਇਆ, ਸੱਚੀ ਮੈਂ ਝੂਠ ਨਹੀਂ ਬੋਲੀ ਜਾਂਦੀ। 15 ਦਿਨ ਉੱਤੇ ਟੱਪ ਗਏ ਆਪਾਂ ਨੂੰ ਮਿਲਿਆ ਨੂੰ, 12 ਦਿਨ, 12 ਤੇ 17 ਦਿਨ ਹੋ ਗਏ ਆਪਾਂ ਨੂੰ ਮਿਲਿਆ ਨੂੰ।
ਹੂੰ। ਤੇ ਫਿਰ ਮੈਂ ਤਾਂ
ਠੀਕ ਹੈ, 15 ਦਿਨ ਓਵਰ ਟਿੱਪੇ ਨਾ, ਤਾਂ ਹੀ ਮੈਂ ਜਾਂਚ ਕਰਵਾਈ ਆ, ਚੈੱਕ ਕਰਿਆ ਕਿੱਟ ਦੇ ਵਿੱਚ, ਮੈਂ ਪ੍ਰੈਗਨੈਂਟ ਆ।
ਹੂੰ। ਅੱਛਾ, ਤੇ ਫਿਰ ਤੂੰ ਮੈਨੂੰ ਚਾਚੀ ਤੈਨੂੰ ਗੁੱਸਾ ਨਾ ਕਰੀਂ ਗੱਲ ਦਾ, ਕਿਤੇ ਮੇਰੇ ਇਲਾਵਾ ਕਿਤੇ ਹੋਰ ਤਾਂ ਨਹੀਂ ਕਿਤੇ ਸੈਟਿੰਗ ਕਰ ਰੱਖੀ, ਮੈਨੂੰ ਦੱਸ ਦੇ ਕੋਈ ਹੈਗੀ ਤਾਂ।
ਪਾਗਲ ਹੈ ਕਿ ਤੂੰ?
ਤੇ ਹੋਰ ਫਿਰ ਤੇ ਮੈਂ ਜਦੋਂ ਕਹੀ ਜਾਂਦਾ ਚਾਚੀ ਵੀ ਹੋਰ ਹਵਾ ਹਵਾ ਨਾਲ ਥੋੜੀ ਹੋ ਗਿਆ ਕੋਈ ਐਂ ਆਪੇ, ਜਦੋਂ ਕੋਈ ਆਪਣੇ ਮੈਂ ਆਖਿਆ ਮੈਂ ਚੜਾਇਆ ਸੀ।
ਹੋਰ ਮੇਰੀ ਮੇਰੀ ਗੱਲ ਸੁ- ਨਹੀਂ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਘਰੋਂ ਬਾਹਰ ਜਾਂਦੀ ਵੇਖਿਆ?
ਚਾਚੀ ਮੈਂ ਨਹੀਂ ਬਾਹਰ ਜਾਂਦੀ ਵੇਖਿਆ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ ਨਾ ਵੀ ਤੇਰੇ ਨਾਲ ਪਿਆਰ ਹੀ ਇੰਨਾ ਵੀ ਤੂੰ ਗੁੱਸਾ ਨਾ ਕਰੀਂ, ਵੀ ਮੈਨੂੰ ਇਹਦਾ ਯਕੀਨ ਹੈ, ਪਰ ਹੋ ਕਿਵੇਂ ਗਿਆ ਚਾਚੀ, ਮੈਨੂੰ ਇਹ ਨਹੀਂ ਸਮਝ ਆਉਂਦੀ।
ਮੇਰੇ ਵਿਆਹ ਨੂੰ ਸਾਲ ਹੋਇਆ ਸੀਗਾ, ਠੀਕ ਹੈ, ਤੇ ਮੈਂ ਬਾਅਦ ਚ ਇਹ ਤੋਂ ਬਾਅਦ ਕਦੇ ਘਰੋਂ ਬਾਹਰ ਨਹੀਂ ਨਿਕਲੀ ਗੀ, ਥੋੜਾ ਚਾਚੂ ਨਾਲ ਹੀ ਰਹਿੰਦੀ, ਤੁਹਾਨੂੰ ਪਤਾ ਹੀ ਹੈ ਜ਼ਿਆਦਾਤਰ। ਹੁਣ ਜਿੱਥੋਂ ਜਿੱਥੋਂ ਮੇਰੇ ਐਮਸੀ ਆਈ ਸੀ, ਤੁਹਾਡੇ ਚਾਚੂ ਕਈ ਦਿਨ ਹੋ ਗਏ ਪਹਿਲਾਂ ਬਾਹਰ ਜਾ ਕੇ ਆਇਆ, ਉਸ ਤੋਂ ਬਾਅਦ ਮੇਰੇ ਐਮਸੀ ਆ ਗਈ, ਉਹਨਾਂ ਨੇ ਥੋੜਾ ਟਾਈਮ ਦੇਤਾ ਮੈਨੂੰ, ਕਹਿੰਦੇ ਚੱਲ ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ। ਹੂੰ
ਤੋਂ ਤੁਸੀਂ ਜ਼ਬਰਦਸਤੀ ਆਏ ਸੀ ਕਰਨ।
ਹੂੰ ਹੂੰ ਚਲੋ ਮੈਂ ਕਰ ਲਿਆ ਤਾਂ ਤੈਨੂੰ ਵਧੀਆ ਵੀ ਲੱਗਿਆ ਤੈਨੂੰ, ਚਲੋ ਹੈਗਾ ਹਨਾ, ਕੋਈ ਗੱਲ ਨਹੀਂ, ਕਰ ਲਿਆ, ਚਲੋ ਕਰਦੇ ਰਹਿੰਦੇ ਹਾਂ ਆਪਾਂ। ਪਰ ਚਾਚੀ ਮੈਨੂੰ ਇਹ ਚੱਲ ਯਾਦ ਹੈ ਵੀ ਜੋ ਲਾਸਟ ਮੂਮੈਂਟ ਹੁੰਦਾ ਨਾ, ਜਦੋਂ ਲਾਸਟ ਮੂਮੈਂਟ ਬੰਦੇ ਦਾ ਹੁੰਦਾ ਜਿਸ ਵਕਤ, ਮੈਂ ਉਸ ਵਕਤ ਲਾਉਣਾ ਹੁੰਦਾ, ਤੈਨੂੰ ਪਤਾ ਨਹੀਂ ਹਮੇਸ਼ਾ ਲਾਉਣਾ ਕਿ ਨਹੀਂ ਲਾਉਣਾ ਮੈਂ।
ਹਾਂ। ਮੈਨੂੰ ਪਤਾ ਤੁਸੀਂ ਲਾਉਂਦੇ ਆ, ਹੁਣ ਮੈਨੂੰ ਨਹੀਂ ਪਤਾ ਕਿਵੇਂ ਹੋਇਆ, ਪਰ ਹੋ ਗਿਆ।
ਤੇ ਚਾਚੀ ਫਿਰ ਉਹਨਾਂ ਦਾ ਹੱਲ ਕਰੋ ਕੀ ਹੈ ਵੀ, ਜਾਂ ਤਾਂ ਹੁਣ ਤੂੰ ਜੇ ਮੰਨ ਲਾ ਚਾਚੇ ਨੂੰ ਦੱਸੇਂਗੀ, ਚਾਚਾ ਤਾਂ ਆਖੂਗਾ ਮੈਂ ਤਾਂ ਕੀਤਾ ਨਹੀਂ।
ਹਾਂ, ਉਹਨੂੰ ਪਤਾ ਹੈ, ਉਹ ਅਸੀਂ ਅੱਛੀ ਭਲੀ ਉਹਦੀ ਕੋਚਿੰਗ ਕਰੀ ਵੀ ਆ, ਉਹਨੂੰ ਪਤਾ ਹੈ ਵੀ ਐਂ ਕਰਕੇ ਸਾਰਾ ਇੱਕ ਸੰਬੰਧ ਉਦੋਂ ਹੀ ਪ੍ਰੈਗਨੈਂਟ ਉਦੋਂ ਹੀ ਹੁੰਦਾ ਜਦੋਂ ਦੋਨੋਂ ਤਰਫ ਸੇ ਐਮਸੀ ਆ ਕੇ ਹਟੀ ਹੋਵੇ, ਕਰਿਆ ਹੋਵੇ, ਉਹ ਸਾਰਾ ਜਾਣਦਾ ਹੈ।
ਹੂੰ।
ਉਹਨੂੰ ਨਹੀਂ ਮੈਂ ਕੁਛ ਵੀ ਕਹਿ ਸਕਦੀ, ਤੁਸੀਂ ਕਰੋ ਕੋਈ ਹੱਲ ਕਰਦੇ ਆ ਤਾਂ।
ਫਿਰ ਮੇਰੀ ਗੱਲ ਸੁਣ ਵੀ ਤੂੰ ਆਹ ਬੱਚਾ ਜੇ ਤੂੰ ਰੱਖ ਲੈ ਤਾਂ ਮੇਰੀ ਨਿਸ਼ਾਨੀ ਤੇਰੇ ਢਿੱਡ 'ਚ ਪਈ ਰਹੂਗੀ।
ਨਹੀਂ ਹਾਨੀ, ਤੁਹਾਡੇ ਚਾਚੂ ਨਹੀਂ ਮੰਨਣਾ, ਫਿਰ ਮੈਨੂੰ ਛੱਡ ਦਊਗਾ ਉਹ, ਫਿਰ ਮੈਨੂੰ ਕੌਣ ਰੱਖੂਗਾ?
ਤੂੰ ਇੱਕ ਮੇਰੀ ਗੱਲ ਸੁਣ, ਤੂੰ ਇੱਕ ਵਾਰੀ ਐਂ ਕਰ, ਮੇਰੀ ਗੱਲ ਸੁਣ, ਅੱਜ ਰਾਤ ਨੂੰ ਚਾਚੇ ਨਾਲ ਕਰ ਲਾ, ਠੀਕ ਹੈ, ਤੇ 2 ਦਿਨਾਂ ਬਾਅਦ ਰੌਲਾ ਪਾ ਦੀ ਵੀ, ਦੋ ਦਾ ਮਤਲਬ ਰੌਲਾ ਪਾ ਦੀ ਵੀ ਹੋਣ ਵਾਲਾ ਹੋਣ ਵਾਲਾ ਹੋਣ ਵਾਲਾ।
ਹਮ। ਅੱਛਾ, ਅੱਜ ਕਰ ਲਾਂ ਤੇ ਕੱਲ ਨੂੰ ਕਹਿ ਦਿਆਂ ਮੇਰੀ ਹੋਣ ਵਾਲਾ ਹੈ। ਅੱਛਾ, ਇੰਨੀ ਛੇਤੀ ਹੋ ਗਿਆ?
ਤੇ ਫਿਰ ਐਵੇਂ ਹੀ ਹੋਊਗਾ ਨਾ, ਫਿਰ 2 ਦਿਨਾਂ ਬਾਅਦ ਕਹਿ ਦੀ, ਫਿਰ ਆਹੀ ਇਲਾਜ ਹੋ ਸਕਦਾ, ਫਿਰ ਹੋਰ ਤਾਂ ਕੀ ਇਲਾਜ ਹੋ ਸਕਦਾ।
ਦੇਖਦੇ ਹਾਂ ਫਿਰ, ਮੈਂ ਅਗਲੇ ਅਗਲੇ ਮਹੀਨੇ ਦੱਸੂੰਗੀ ਉਹਨਾਂ ਨੂੰ, ਐਂ ਕਹਿ ਦੂੰਗੀ ਇੱਕ ਮਹੀਨਾ ਹੋਇਆ ਮੈਨੂੰ।
ਹਾਂ, ਫਿਰ ਇਹੋ ਜਿਹਾ ਕੋਈ ਹੱਲ ਤਾਂ ਦੇਖਣਾ ਹੀ ਪਊਗਾ ਨਾ ਚਾਚੀ ਫਿਰ ਕੋਈ।
ਹੱਲ ਦੇਖਣਾ, ਦੇਖੋ ਤੁਸੀਂ ਹੁਣ ਸਪਸ਼ਟ ਮੁੱਕਰ ਗਏ ਹੋ, ਦੁਬਾਰਾ ਫਿਰ ਮੈਂ ਨਹੀਂ ਮਿਲਣਾ ਤੁਹਾਨੂੰ, ਆ ਦੇਖ ਲਓ ਜੀ। ਤੁਸੀਂ ਸਪਸ਼ਟ ਮੁੱਕਰ ਜਾਣਾ।
ਚੱਲ ਚੱਲ ਚਾਚੀ ਫਿਰ ਜੇ ਚੱਲ ਨਹੀਂ ਚਾਚੀ, ਚਲੋ ਹੋ ਸਕਦਾ ਮੈਂ ਸੌਰੀ, ਮੈਥੋਂ ਗਲਤੀ ਹੋ ਗਈ ਚਾਚੀ। ਕਈ ਵਾਰ ਪਤਾ ਕੀ ਹੁੰਦਾ, ਕਈ ਵਾਰ ਵਿਚਾਲੇ ਹੋ ਗਿਆ ਹੋਊਗਾ ਮਾੜਾ ਮੋਟਾ ਇੱਕ ਅੱਧੀ ਬੂੰਦ, ਮੈਨੂੰ ਪਤਾ ਨਹੀਂ ਲੱਗਿਆ ਹੋਣਾ ਹਨਾ।
ਮੈਨੂੰ ਨਹੀਂ ਪਤਾ ਕਿਵੇਂ ਹੋਇਆ ਕਿਵੇਂ ਨਾ, ਪਰ ਮੈਨੂੰ ਪੱਕਾ ਪ੍ਰੂਫ ਹੈ ਵੀ ਤੁਸੀਂ ਇਸ ਬੱਚੇ ਦੇ ਬਾਪ ਹੋ, ਠੀਕ ਹੈ।
ਹਾਂ, ਉਹ ਤਾਂ ਹੈ। ਫਿਰ ਹੁਣ ਮੈਨੂੰ ਦੱਸ ਜੇ ਤੇ ਤੁਸੀਂ ਰੱਖਣਾ ਹੈ ਤਾਂ ਤਾਂ ਦੱਸ ਦਿਓ, ਨਹੀਂ ਰੱਖਣਾ ਤਾਂ ਮੈਂ ਮੈਡੀਕਲ ਤੋਂ ਜਾ ਕੇ ਗੋਲੀ ਲਿਆ ਦਿੰਦਾ ਚਾਚੀ, ਹੋਰ ਤਾਂ ਫਿਰ ਕੀ ਇਲਾਜ ਹੈ।
ਭਲਾ ਹੀ ਤੁਸੀਂ ਜਵਾਕ ਹੋ। ਰੱਖੂੰਗੀ ਮੈਂ, ਮੇਰੇ ਪਹਿਲਾ ਬੱਚਾ, ਰੱਖੂੰਗੀ, ਕਿਉਂ ਨਾ ਰੱਖੂੰਗੀ ਮੈਂ ਤਾਂ।
ਚੱਲ ਫਿਰ ਚਾਚੇ ਨਾਲ ਕਰਨੀ ਇੱਕ ਵਾਰੀ, ਫਿਰ ਉਹਦਾ ਨਾਂ ਤੇ ਰਹਿ ਜੂਗਾ, ਹੋਇਆ ਤਾਂ ਪਤਾ ਤਾਂ ਤੈਨੂੰ ਮੈਨੂੰ ਹੀ ਹੈ।
ਇਹ ਮੈਂ ਤੁਹਾਨੂੰ ਇਸ ਵਾਸਤੇ ਦੱਸਿਆ, ਠੀਕ ਹੈ, ਤੁਸੀਂ ਦੇਖਦੇ ਆ ਚੇਂਜ ਹੁੰਦੇ ਆ ਕਿ ਨਹੀਂ। ਤੁਸੀਂ ਤਾਂ ਯਾਰ ਸਪਸ਼ਟ ਹੀ ਚੇਂਜ ਹੋ ਗਏ ਕਹਿਣ ਸਾਰ ਹੀ। ਤੁਸੀਂ ਕਿਵੇਂ ਸਾਥ ਦੇ ਦੋਗੇ ਮੇਰਾ?
ਉਹ ਨਹੀਂ ਚਾਚੀ, ਮੈਨੂੰ ਚਾਚੀ, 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 ਮੇਰੀ ਜਾਨ, ਮੇਰੀ ਜਾਨ ਚਾਚੀ, ਮੇਰੀ ਖੰਡ ਹੈ ਨਾ ਤੂੰ।
ਤੁਹਾਡੇ ਚਾਚੇ ਨੇ ਟ੍ਰੇਨਿੰਗ ਤੇ ਜਾਣਾ ਬਾਹਰ 2-3 ਸਾਲਾਂ ਲਈ, ਮੈਂ ਤਾਂ ਤੁਹਾਡੇ ਸਹਾਰੇ ਤੇ ਬੈਠੀ ਸੀ। ਤੁਸੀਂ ਮਾੜਾ ਜਿਹਾ ਪ੍ਰੈਗਨੈਂਟ ਹੁੰਦੇ ਮੇਰੇ, ਤੁਸੀਂ ਵੇਖ ਲਾ ਕਿੰਨਾ ਬਦਲਾਵ ਆਇਆ ਤੁਹਾਡੇ 'ਚ।
ਨਹੀਂ ਚਾਚੀ, ਮੈਂ ਕੁਛ ਨਹੀਂ ਕਹਿੰਦਾ, ਤੇ ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਮੈਂ ਤੇਰੇ ਨਾਲ ਹੈ, ਟੈਨਸ਼ਨ ਨਾ ਲੈ, ਠੀਕ ਹੈ, ਰੱਖ ਲੈ, ਠੀਕ ਹੈ।
ਹਾਂਜੀ। ਹਾਂ, ਠੀਕ ਹੈ।
ਠੀਕ ਹੈ ਚਾਚੀ।
ਓਕੇ।